Baba Sahib Singh ji une wale ਆਪ ਦੇ ਲੰਗਰ ਵਿੱਚ ਭਾਗ ਸਿੰਘ ਨਾਮ ਦੇ ਸੇਵਾ ਕਰਦੇ ਸੀ ਪ੍ਰੇਮੀ, ਜਿਵੇਂ ਇੱਥੇ ਕਰਨੈਲ ਸਿੰਘ ਕਰਦੇ। ਮਾਤਾ ਉਹਨਾਂ ਦੀ ਚੜ੍ਹਾਈ ਕਰ ਗਈ, ਉਹ ਵੀ ਸੇਵਾ ਕਰਿਆ ਕਰਦੀ ਸੀ ਲੰਗਰ 'ਚ, ਬਰਤਨ ਮਾਂਜਣੇ, ਸਬਜ਼ੀਆਂ ਵਗੈਰਾ ਛਿੱਲਣੀਆਂ, ਹੋਰ ਜੋ ਵੀ ਸੇਵਾ। ਬਾਬਾ ਜੀ ਦਾ ਲੰਗਰ ਬਹੁਤ ਵੱਡਾ ਸੀ, ਬਾਰਾਂ ਤੇਰਾਂ ਹਜ਼ਾਰ ਸਿੰਘ ਉਹਨਾਂ ਕੋਲ ਠਹਿਰਦਾ ਸੀ, ਸਭ ਪ੍ਰਸ਼ਾਦੇ ਉੱਥੇ ਛਕਦੇ। ਵੱਡੇ ਵੱਡੇ ਉਹਨਾਂ ਦੇ ਦੇਗੇ ਸੀ, ਚਾਰ ਆਦਮੀ ਅੰਦਰ ਵੜ ਕੇ ਇੱਕ ਦੇਗੇ ਦੇ ਸਫਾਈ ਕਰਦੇ ਸੀ, ਛੋਟੀ ਮੰਜੀ ਵਿੱਚ ਲੈ ਜਾਂਦੀ ਸੀ। ਬੜਾ ਭਾਰਾ ਲੰਗਰ ਬਾਬਾ ਵੀਰ ਸਿੰਘ ਨੂੰ ਸੰਭਾਲੇ, ਉਹਨਾਂ ਦੇ ਵੀ ਚਤਾ ਪੰਜਾਹ ਬੰਦੇ ਲੰਗਰ ਵਿੱਚ ਸੇਵਾ ਕਰਿਆ ਕਰਦੇ। ਬਾਬਾ ਜੀ ਨੂੰ ਦੱਸਿਆ, ਕਹਿੰਦੇ ਬਾਬਾ ਜੀ ਸ਼੍ਰੀਮਾਨ ਜੀ ਦੀ ਮਾਤਾ ਬਾਬਾ ਭਾਗ ਸਿੰਘ ਦੀ ਚੜ੍ਹਾਈ ਕਰ ਗਈ। ਚੁੱਪ ਕਰਕੇ ਅੰਤਰ ਧਿਆਨ ਹੋ ਕੇ ਦੇਖਿਆ, ਕਹਿੰਦੇ ਭਾਈ ਉਹਦਾ ਸਰੀਰ ਸੰਸਕਾਰਿਓ ਨਾ, ਸੰਸਕਾਰ ਨਹੀਂ ਕਰਨਾ, ਰੋਕ ਰੱਖਿਓ। ਬਚਨ ਮੰਨ ਲਿਆ ਤੇ ਅਖੀਰ ਉਹ ਕਿੰਨਿਆਂ ਘੰਟਿਆਂ ਤੋਂ ਬਾਅਦ ਜਿਉਂਦੀ ਹੋ ਗਈ। ਜਿਉਂਦੀ ਹੋਈ ਤਾਂ ਬਾਬਾ ਜੀ ਵੱਲ ਨੂੰ ਚੱਲ ਪਈ। ਬਹੁਤ ਸੰਗਤ ਨਾਲ ਹੈ, ਜਾ ਕੇ ਬਾਬਾ ਜੀ ਤੋਂ ਟਾਈਮ ਲੈ ਲਿਆ, ਕਿਉਂਕਿ ਉਹਨਾਂ ਦਾ ਟਾਈਮ ਬਹੁਤ ਔਖਾ ਮਿਲਦਾ ਸੀ। ਮਹਾਰਾਜਾ ਰਣਜੀਤ ਸਿੰਘ ਵੀ ਇੱਕ ਇੱਕ ਹਫ਼ਤਾ ਜਾ ਕੇ ਦਰਵਾਜ਼ੇ ਤੇ ਬੈਠਾ ਰਹਿੰਦਾ, ਤਾਂ ਜਾ ਕੇ ਕਿਤੇ ਮਿਲਿਆ ਕਰਦੇ ਸੀ। ਨਹੀਂ ਮਿਲਦੇ, ਮਹਾਤਮਾ ਦੀ ਮੌਜ ਹੁੰਦੀ ਆ ਆਪਣੀ। ਸੂਰਜ ਪ੍ਰਕਾਸ਼ ਲਿਖਿਆ ਭਾਈ ਸਾਹਿਬ ਸੰਤੋਖ ਸਿੰਘ ਜੀ ਨੇ, ਕਿੰਨੇ ਮਹੀਨੇ ਬੈਠੇ ਰਹੇ, ਲੇਕਿਨ ਅੰਦਰੋਂ ਜਵਾਬ ਆ ਗਿਆ ਵੀ ਅਸੀਂ ਨਹੀਂ ਮਿਲਣਾ। ਵਾਪਸ ਆ ਗਿਆ ਵਿਚਾਰਾ, ਅੰਮ੍ਰਿਤਸਰ ਆ ਕੇ ਚੜ੍ਹਾਈ ਕਰ ਗਿਆ। ਸੂਰਜ ਪ੍ਰਕਾਸ਼ ਉੱਥੇ ਹੀ ਪਿਆ ਰਹਿ ਗਿਆ। ਉਹਦੇ 'ਚ ਬੇਅੰਤ ਮਿਲਾਵਟਾਂ ਹੋਰ ਕਰਤੀਆਂ, ਪ੍ਰਵਾਹ ਨਾ ਕਰਿਆ ਉਹਨਾਂ ਨੇ ਗ੍ਰੰਥ ਉਹਨਾਂ ਦਾ। ਇਹਨਾਂ ਨੂੰ ਟਾਈਮ ਦੇ ਦਿੱਤਾ ਸਿੱਧੇ ਕੇ। ਕਹਿਣ ਲੱਗੇ ਬੀਬੀ ਕਿਵੇਂ ਹੋਈ? ਕਹੀਂ ਬਾਬਾ ਜੀ ਮੈਨੂੰ ਇੱਥੋਂ ਲੈ ਗਏ, ਮਾਰਿਆ ਮੂਰਿਆ ਤਾਂ ਹੈ ਨਹੀਂ ਮੈਨੂੰ, ਬਹੁਤ ਛੇਤੀ ਲੈ ਗਏ। ਤੇ ਉੱਥੇ ਜਾ ਕੇ ਧਰਮਰਾਜ ਨੇ ਕਿਹਾ ਬਈ ਨਾਂ ਕੱਢੋ ਇਹਦਾ। ਕਹਿੰਦੀ ਨਾਂ ਮਿਲਿਆ ਹੀ ਨਾ ਮੇਰਾ। ਕਹਿੰਦਾ ਇੱਕਦਮ ਧਾੜ ਗਿਆ ਵੀ ਇਹ ਤਾਂ ਗਲਤ ਆ ਗਈ। ਕਹਿਣ ਲੱਗੇ ਤੁਸੀਂ ਕਿੱਡੀ ਗਲਤੀ ਕਰੀ ਹੈ, ਇਹ ਤਾਂ ਗੁਰੂ ਨਾਨਕ ਸਾਹਿਬ ਦੀ ਦਰਗਾਹ ਦੇ ਵਿੱਚ ਨਾਂ ਹੈ, ਮੇਰੀ ਦਰਗਾਹ 'ਚ ਤਾਂ ਪਾਪੀ ਤੇ ਪੁੰਨੀ ਆਉਂਦੇ ਨੇ। ਧਰਮਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ, ਇਹ ਤੇਰੀ ਸਰਕਾਰ।
ਨਾਮ ਜਪਣ ਵਾਲਾ ਨਹੀਂ ਧਰਮਰਾਜ ਦੇ ਕਦੇ ਵੀ ਜਾਂਦਾ। ਧਰਮਰਾਜ ਦੇ ਜਾਂਦੇ ਨੇ ਪਾਪੀ ਮਨਮੁਖ, ਜਾਂ ਜਾਂਦੇ ਨੇ ਜਿਹੜੇ ਇੱਥੇ ਪੁੰਨਦਾਨ ਕਰਕੇ ਉਹਦਾ ਫਲ ਚਾਹੁੰਦੇ ਨੇ। ਉਹ ਕਚਹਿਰੀ ਜਾ ਕੇ ਉਹ ਦੱਸ ਦਿੰਦੇ ਨੇ ਤੇਰਾ ਸੌ ਗੁਣਾ ਵੱਧ ਗਿਆ, ਤੇਰਾ ਹਜ਼ਾਰ ਗੁਣਾ ਵੱਧ ਗਿਆ, ਤੇਰਾ ਸੱਤਰ ਗੁਣਾ ਵੱਧ ਗਿਆ। ਆਮ ਸੱਤਰ ਗੁਣਾ ਵੱਧਦਾ ਹੈ, ਦਸ ਗੁਣਾ ਇੱਥੇ ਵੱਧਦਾ ਹੈ, ਉੱਥੇ ਸੱਤਰ ਗੁਣਾ ਵੱਧਦਾ ਹੈ। ਤੇ ਜੇ ਮਹਾਂਪੁਰਸ਼ਾਂ ਦੇ ਰਾਹੀਂ ਦਾਨ ਕਰਿਆ ਹੋਇਆ ਸਫਲ ਹੁੰਦਾ ਹੈ ਤਾਂ ਸੈਂਕੜੇ ਗੁਣਾ, ਹਜ਼ਾਰਾਂ ਗੁਣਾ ਵੀ ਵੱਧ ਜਾਂਦਾ, ਲੱਖਾਂ ਗੁਣਾ ਵੀ ਵੱਧ ਜਾਂਦਾ। ਉਹ ਜਾਂਦੇ ਨੇ ਪੁੰਨਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ। ਜਿਹੜੇ ਬੰਦਗੀ ਕਰਨ ਵਾਲੇ ਨੇ ਉਹ ਨਹੀਂ ਜਾਂਦੇ ਹੈਗੇ। ਘਬਰਾ ਗਿਆ ਮਹਾਰਾਜ ਉਸ ਵੇਲੇ, ਮੇਰੀ ਬੜੀ ਸੇਵਾ ਕਰੀ। ਕਹਿੰਦੀ ਮੈਂ ਕਿਹਾ ਵੀ ਹੁਣ ਇਹ ਬਹੁਤ ਪਿਆਰ ਦੀਆਂ ਗੱਲਾਂ ਕਰਦੇ, ਮੈਂ ਇਹਨਾਂ ਨੂੰ ਪੁੱਛ ਲਵਾਂ। ਕਹਿੰਦੀ ਮੈਂ ਕਿਹਾ ਮੈਨੂੰ ਗੁਰੂ ਨਾਨਕ ਸਾਹਿਬ ਦੀ ਦਰਗਾਹ ਦਿਖਾ ਦਿਓ। ਹੁਕਮ ਕਰ ਦਿੱਤਾ। ਉੱਥੇ ਜਦ ਮੈਂ ਗਈ ਮੈਨੂੰ ਕਹਿਣ ਲੱਗੇ ਤੇਰੇ ਤਾਂ ਬੀਬੀ ਇਹ ਸੱਤ ਸਾਲ ਰਹਿੰਦੇ ਨੇ ਹੋਰ। ਸੋ ਮਹਾਰਾਜ ਮੈਂ ਵਾਪਸ ਆ ਗਈ। ਮਹਾਰਾਜ ਕਹਿਣ ਲੱਗੇ ਬਾਬਾ ਜੀ ਕਹਿੰਦੇ ਦੇਖੋ ਸਾਧ ਸੰਗ ਜੀ, ਗੁਰੂ ਮਹਾਰਾਜ ਜੀ ਲਿਖਦੇ ਆ, ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਸੰਗ ਸੋਭਾ ਸੁਰਦੇਵ। ਸੇਵਾ ਇੱਥੇ ਕਰਦਾ ਹੈ, ਸੋਭਾ ਦਰਗਾਹ 'ਚ ਹੋ ਰਹੀ ਹੁੰਦੀ ਹੈ। ਸਾਧੂ ਦੀ ਸੰਗਤ ਐਸੀ ਮਹਾਤਮ ਹੈ ਸਾਧੂ ਦੀ ਸੰਗਤ ਦਾ। ਸੋ ਇਸ ਤਰ੍ਹਾਂ ਦੇ ਨਾਲ ਮਹਾਤਮਾ ਨੇ ਸਾਰੀ ਗੱਲ ਸੁਣੀ ਤੇ ਸਮਝਾਇਆ, ਬੀਬਾ ਮਾਨਸ ਜਨਮ ਤਾਂ ਬਹੁਤ ਮੁਸ਼ਕਲ ਦੇ ਨਾਲ ਮਿਲਦਾ। ਇਹਦੇ ਵਿੱਚ ਜਿਹੜੇ ਕਰਮ ਕਰ ਦਿੱਤੇ ਜਾਣ ਉਹ ਭੋਗਣਾ ਭੋਗਣੇ ਪੈਂਦੇ ਨੇ, ਬੜੇ ਔਖੇ ਹੁੰਦੇ ਨੇ ਭੋਗਣ ਵੇਲੇ। ਕਰਨ ਵੇਲੇ ਤਾਂ ਆਦਮੀ ਕਰ ਜਾਂਦਾ, ਉਸ ਵੇਲੇ ਤਾਂ ਸੋਚਦਾ ਹੀ ਨਹੀਂ ਹੈ, ਤੇ ਜਦੋਂ ਭੋਗਣਾ ਪੈਂਦਾ ਫੇਰ ਔਖਾ ਹੁੰਦਾ। ਨਿੰਦਿਆ ਕਰ ਲਈ, ਚੰਗੇ ਚੰਗੇ ਬੰਦੇ ਨਿੰਦਿਆ ਕਰਦੇ ਨੇ, ਬਾਣੀ ਪੜ੍ਹਨ ਵਾਲੇ ਵੀ ਨਿੰਦਿਆ ਕਰਦੇ ਨੇ, ਬਾਗੀ ਹੁੰਦੇ ਨੇ ਗੁਰੂ ਤੋਂ। ਬਾਣੀ ਤੇਰੀ ਕੀ ਕੰਮ ਕਰੂ ਜੇ ਤੂੰ ਨਿੰਦਿਆ ਕਰਦਾ? ਗੁਰੂ ਸਾਹਿਬ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤੇ ਨਾ ਨਿੰਦਕਾ ਨਰਕੇ ਘੋਰ ਭਵਨ। ਹੁਣ ਦੱਸੋ ਨਰਕ ਤੋਂ ਕਿਹੜਾ ਬਚਾ ਦੂਗਾ ਉਹਨਾਂ ਨੂੰ ਨਿੰਦਿਆ ਕਰਨ ਵਾਲਿਆਂ ਨੂੰ? ਕੋਈ ਹੈ ਤਰੀਕਾ ਵੀ ਕਿਤੇ ਰਹਿਤ ਵੀ ਆਉਂਦੀ ਹੈ ਕਹਾਂ? ਕਹਿੰਦੇ ਸੰਤ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਣੋ ਨਰਕ ਹੀ ਪਰ। ਪੱਕੀ ਗੱਲ ਜਾਣੋ, ਉਹਨੇ ਤਾਂ ਨਰਕ 'ਚ ਪੈਣਾ ਹੀ ਪੈਣਾ ਹੈ, ਚਾਹੇ ਚਾਹੇ ਬਾਣੀ ਪੜ੍ਹਦਾ, ਚਾਹੇ ਦਾਨ ਕਰਦਾ, ਚਾਹੇ ਪ੍ਰਚਾਰ ਕਰਦਾ, ਚਾਹੇ ਕੀਰਤਨ ਕਰਦਾ ਹੈ, ਉਹਨੇ ਤਾਂ ਜਾਣਾ ਹੀ ਜਾਣਾ ਹੈ। ਨਰਕ ਤਾਂ ਉਹਨੂੰ ਮਿਲਣਾ ਹੀ ਮਿਲਣਾ ਹੈ, ਕਿਉਂਕਿ ਗੁਰਬਾਣੀ ਨੂੰ ਕੋਈ ਮੇਟ ਨਹੀਂ ਸਕਦਾ।
ਬਾਣੀ ਜਿਹੜੀ ਹੈ ਇਹ ਸੱਤ ਸੱਤ ਸਾਨੂੰ ਰਸਤਾ ਦੱਸਦੀ ਹੈ ਜੇ ਅਸੀਂ ਉਸ ਦੇ ਮੁਤਾਬਕ ਚੱਲੀਏ। ਸੋ ਕਹਿਣ ਲੱਗੇ ਦੇਖੋ ਸਾਧ ਸੰਗਤ ਜੀ, ਸਾਧੂਆਂ ਦੀ ਸੰਗਤ, ਸੰਗਤਾਂ ਦੀ ਸੇਵਾ ਕਰਨ ਦੇ ਨਾਲ ਜੇ ਜੀਵਨ ਸੁਥਰਾ ਹੈ ਤਾਂ ਗੁਰੂ ਦੀ ਦਰਗਾਹ 'ਚ ਜਾਇਆ ਕਰਦਾ। ਜੇ ਜੀਵਨ ਦੇ ਵਿੱਚ ਨੁਕਸ ਨੇ ਫੇਰ ਤਾਂ ਪਿਆਰਿਓ ਜਾਣਾ ਹੀ ਹੈ ਧਰਮਰਾਜ ਦੇ ਕੋਲ। ਸੋ ਧਰਮਰਾਜ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਜਿਹੜੇ ਆਕੀ ਹੋਏ ਹੋਏ ਨੇ, ਨਹੀਂ ਮੰਨਦੇ ਗੁਰੂ ਦੀ ਗੱਲ, ਉਹ ਤੇਰੇ ਕੋਲ ਆਉਣਗੇ।